ਰੰਗ ਮਾਣ ਲੈ ਪਿਆਰਿਆ ਜਾਂ ਜੋਵਨ ਨਾਉ ਹੁੱਲਾ। ਐ ਪਿਆਰਿਆ, ਇਹ ਸਰੀਰ ਦਾ, ਇਹ ਜ਼ਿੰਦਗੀ ਦਾ, ਇਹ ਜੋਵਨ ਦਾ ਪਤਾ ਨਹੀਂ ਵੀ ਇਹਨੇ ਕਦੋਂ ਢਲ ਜਾਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਰੰਗ ਮਾਣ ਲੈ ਪਿਆਰਿਆ, ਰੰਗ ਕਿਵੇਂ ਮਾਣਾਂਗੇ? ਸਰੀਰ ਦਾ ਪਤਾ ਨਹੀਂ, ਨਾਸਵਾਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਰੰਗ ਉਹ ਹੈ ਜਿਹੜਾ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਜੁੜ ਕੇ ਬਤੀਤ ਹੋ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਆਇਓ ਪੜਨ ਸੁਣਨ ਕੋ ਬਾਣੀ। ਜ਼ਿੰਦਗੀ ਦੇ ਦੋ ਕਾਰਜ ਨੇ ਸਾਡੇ ਮੁੱਖ, ਇੱਕ ਤੇ ਬਾਣੀ ਨੂੰ ਪੜ੍ਹਨਾ, ਦੂਸਰਾ ਬਾਣੀ ਨੂੰ ਸਰਵਣ ਕਰਨਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬੜਾ ਸੋਹਣਾ ਸਮਝਾਉਂਦੇ ਆ, ਅਤ ਸੁੰਦਰ ਕੁਲੀਨ ਚਤਰ। ਕਹਿੰਦੇ ਅੱਤ ਦਾ ਸੁੰਦਰ ਹੋਵੇ, ਉੱਚੀ ਕੁੱਲ ਦੇ ਵਿੱਚ ਜਨਮ ਵੀ ਲੈ ਲਵੇ, ਚਤਰ ਵੀ ਬਹੁਤ ਜ਼ਿਆਦਾ ਹੋਵੇ, ਮੁਖ ਤੋਂ ਗਿਆਨੀ ਵੀ ਹੋਵੇ, ਚਾਰ ਜਾਣੇ ਪੁੱਛ ਕੇ ਗੱਲ ਕਰਦੇ ਹੋਣ, ਚਤਰ ਵੀ ਹੋਵੇ, ਚਤਰਾਈਆਂ ਸਭ ਆਉਂਦੀਆਂ ਹੋਣ। ਰਾਜੇ ਰਾਵਣ ਦੀ ਗੱਲ ਕਰਦੇ ਨੇ ਸਤਿਗੁਰੂ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਕਹਿੰਦੇ ਰਾਜਾ ਰਾਵਣ ਅੱਤ ਦਾ ਸੁੰਦਰ ਸੀ, ਚਤਰ ਬਹੁਤ ਜ਼ਿਆਦਾ ਸੀ, ਮੁਖ ਤੋਂ ਗਿਆਨ ਦੀਆਂ ਗੱਲਾਂ ਵੀ ਬੜੀਆਂ ਕਰਦਾ ਸੀ, ਚਾਰ ਵੇਦ ਉਹਦੇ, ਚਾਰ ਵੇਦਾਂ ਦਾ ਗਿਆਤਾ ਸੀ। ਉੱਚੀ ਕੁੱਲ ਦੇ ਵਿੱਚ, ਬ੍ਰਾਹਮਣਾਂ ਦੀ ਕੁੱਲ ਦੇ ਵਿੱਚ ਜਨਮ ਵੀ ਲੈ ਲਿਆ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਧਨ ਦੌਲਤਾਂ ਪਿਆਰਿਓ ਇੰਨੀਆਂ ਸਨ ਕਿ ਸਾਰੀ ਲੰਕਾ ਸੋਨੇ ਦੀ ਸੀ, ਜਿੱਥੇ ਰਹਿੰਦਾ ਸੀ ਉਹ ਮਹਿਲ ਸੋਨੇ ਦਾ ਸੀ। ਮੁਖ ਗਿਆਨੀ ਧਨਵੰਤ, ਧਨ ਦੌਲਤਾਂ ਇੰਨੀਆਂ ਸਨ, ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜੇ ਕਿਤੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਤੇਰੇ ਮਨ ਵਿੱਚ ਨਾ ਵਸਿਆ ਨਾ, ਸਭ ਕੁਝ ਹੁੰਦਿਆਂ ਹੋਇਆਂ ਜਿਹਦੇ ਕੋਲੇ ਪੰਜੇ ਵਸਤੂਆਂ ਹੋਣ ਅੱਜ ਦੇ ਸਮੇਂ ਦੇ ਵਿੱਚ, ਅੱਤ ਦਾ ਸੁੰਦਰ ਹੋਵੇ, ਉੱਚੀ ਕੁੱਲ ਵਿੱਚ ਜਨਮ ਵੀ ਲੈ ਲਵੇ, ਚਤਰ ਵੀ ਹੋਵੇ, ਗਿਆਨ ਦੀਆਂ ਗੱਲਾਂ ਵੀ ਕਰਦਾ ਹੋਵੇ, ਧਨ ਦੌਲਤਾਂ ਹੋਣ, ਅਸੀਂ ਆਖਦੇ ਹਾਂ ਵੀ ਪਿੰਡ ਦੇ ਵਿੱਚ ਉਹਦੇ ਵਰਗਾ ਕੋਈ ਬੰਦਾ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਦੇ ਵਰਗਾ ਨਹੀਂ ਜਿਹਦੇ ਕੋਲੇ ਚਾਰ ਪੈਸੇ ਹੋਣ, ਚੰਗੀ ਜਾਇਦਾਦ ਹੋਵੇ, ਕੋਠੀਆਂ ਉਸਾਰੀਆਂ ਹੋਣ। ਅਸੀਂ ਆਖਦੇ ਹਾਂ ਵੀ ਉਹਦੇ ਵਰਗਾ ਪਿੰਡ ਵਿੱਚ ਨਹੀਂ, ਪਰ ਸਤਿਗੁਰ ਕੀ ਕਹਿੰਦੇ ਆ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕੀ ਸਮਝਾਉਂਦੇ ਆ? ਕਹਿੰਦੇ ਭਾਈ ਸਭ ਕੁਝ ਤੇਰੇ ਕੋਲ ਹੋਵੇ, ਪਰ ਜੇ ਕਿਤੇ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ।
ਸਭ ਕੁਝ ਹੁੰਦਿਆਂ ਹੋਇਆਂ ਜੇ ਤੇਰੀ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਤੇਰੀ ਪ੍ਰੀਤ ਨਹੀਂ, ਜੇ ਤੂੰ ਜਪਦਾ ਨਹੀਂ, ਜੇ ਤੂੰ ਅੰਮ੍ਰਿਤ ਵੇਲੇ ਉੱਠਦਾ ਨਹੀਂ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਨਹੀਂ ਕਰਦਾ, ਤੂੰ ਜਿਉਂਦੇ ਹੀ ਮਰਿਆਂ ਦੇ ਬਰਾਬਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਨਾ ਸਮਝ ਵੀ ਮੈਂ ਜਿਉਂਦਾ ਹਾਂ। ਸਤਿਗੁਰ ਕਹਿੰਦੇ ਨਹੀਂ ਜਿਉਂਦਾ। ਜੇ ਗੁਰਬਾਣੀ ਦੇ ਆਇਨੇ ਦੇ ਨਾਲ ਵੇਖੀਏ, ਜੇ ਸਤਿਗੁਰਾਂ ਦੀ ਕਸਵੱਟੀ ਲਾਈਏ, ਤੇ ਸਤਿਗੁਰ ਕਹਿੰਦੇ ਜਿਉਂਦਿਆਂ ਹੀ ਮਰਿਆਂ ਦੇ ਬਰਾਬਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇੱਥੇ ਜਿਉਂਦੇ ਕੌਣ ਨੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰੀ ਦੇ ਵਿੱਚ ਮਹਾਂਪੁਰਖਾਂ ਦੇ ਪਾਵਨ ਸਥਾਨਾਂ ਤੇ ਬੈਠੇ ਆ ਸਾਰੇ। ਸਤਿਗੁਰ ਕਹਿੰਦੇ ਜਿਉਂਦੇ ਕੌਣ ਨੇ? ਉੱਚੀ ਕੁੱਲ ਵਾਲਾ ਵੀ ਕਹਿੰਦੇ ਮਰਿਆਂ ਦੇ ਬਰਾਬਰ ਆ। ਜਿਹਦੇ ਕੋਲੇ ਬਹੁਤੀ ਜਗੀਰ ਧਨ ਦੌਲਤਾਂ ਨੇ, ਸਤਿਗੁਰ ਕਹਿੰਦੇ ਉਹ ਵੀ ਮਰਿਆਂ ਦੇ ਬਰਾਬਰ ਆ, ਜੇ ਕਿਤੇ ਵਾਹਿਗੁਰੂ ਦਾ ਨਾਂ ਨਹੀਂ ਲੈਂਦਾ। ਅੱਤ ਦਾ ਸੁੰਦਰ ਆਪਣੇ ਆਪ ਨੂੰ ਕਵੇ ਵੀ ਮੇਰੇ ਵਰਗਾ ਕੋਈ ਨਹੀਂ, ਪਰ ਸਤਿਗੁਰਾਂ ਦੀ ਕਸਵੱਟੀ ਤੇ ਲਾਈਏ ਤੇ ਉਹ ਵੀ ਮਰਿਆਂ ਦੇ ਬਰਾਬਰ ਆ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਮੁਖ ਤੋਂ ਬਹੁਤ ਚੰਗੀਆਂ ਗੱਲਾਂ ਕਰਦਾ ਹੋਵੇ, ਪਿੰਡ ਦੇ ਵਿੱਚ ਚਾਰ ਬੰਦੇ ਸੁਣ ਕੇ ਕੋਈ ਫੈਸਲਾ ਕਰਨਾ ਹੋਵੇ, ਉਹ ਤੋਂ ਬਿਨਾਂ ਆਪਾਂ ਆਖਦੇ ਆਂ ਵੀ ਉਸ ਬੰਦੇ ਤੋਂ ਬਿਨਾਂ ਫੈਸਲਾ ਅਧੂਰਾ ਹੈ। ਪਰ ਸਤਿਗੁਰ ਕੀ ਕਹਿੰਦੇ ਨੇ ਉਹਦੇ ਪ੍ਰਤੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਕਹਿੰਦੇ ਆ? ਜੇ ਸਤਿਗੁਰਾਂ ਦੀ ਕਸਵੱਟੀ ਤੇ ਲਾਈਏ ਤੇ ਸਤਿਗੁਰ ਕਹਿੰਦੇ ਉਹ ਜਿਉਂਦਾ ਹੀ ਮਰਿਆਂ ਦੇ ਬਰਾਬਰ ਆ। ਕਿਉਂ ਮੁਰਦੇ ਨੂੰ ਚੁੱਕੀ ਫਿਰਦੇ ਹੋ? ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਿਉਂਦੇ ਕੌਣ ਨੇ? ਇਹ ਤੇ ਲਾਈਨ ਆ ਗਈ ਮਰਿਆਂ ਦੀ ਵੀ ਕੌਣ ਮਰਿਆ ਹੋਇਆ ਇੱਥੇ। ਆਪਣੇ ਆਪ ਨੂੰ ਮਤ ਅਸੀਂ ਸਮਝੀਏ ਵੀ ਅਸੀਂ ਜਿਉਂਦੇ ਆ, ਜੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਚੇਤੇ ਨਹੀਂ ਨਾ, ਕਿਉਂਕਿ ਆਇਓ ਪੜਨ ਸੁਣਨ ਕੋ ਬਾਣੀ। ਅਸੀਂ ਆਈ ਬਾਣੀ ਪੜਨ ਵਾਸਤੇ ਆ, ਅਸੀਂ ਆਈ ਬਾਣੀ ਨੂੰ ਸੁਣਨ ਵਾਸਤੇ ਆ। ਇਹ ਸਰੀਰ ਸਾਨੂੰ ਮਿਲਿਆ, ਕਿਉਂ ਮਿਲਿਆ? ਕਿਉਂਕਿ ਸਰੀਰ ਦੇ ਵਿੱਚ ਇੱਕ ਆਤਮਾ ਹੈ, ਬੜੀ ਵਿਆਕੁਲ ਹੈ ਉਹ ਆਤਮਾ। ਬੜੇ ਸਮਿਆਂ ਤੋਂ ਲੈ ਕੇ ਆਤਮਾ ਵਿਆਕੁਲ ਹੈ, ਮੈਂ ਕਦੋਂ ਅਕਾਲ ਪੁਰਖ ਪਰਮੇਸ਼ਰ ਨੂੰ ਮੈਂ ਮਿਲਾਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੇਰਾ ਮੇਲ ਹੋ ਜਾਵੇ ਵਾਹਿਗੁਰੂ ਦੇ ਨਾਲ, ਅਕਾਲ ਪੁਰਖ ਪਰਮੇਸ਼ਰ ਦੇ ਨਾਲ। ਉਹ ਵਿਆਕੁਲ ਹੈ, ਤੜਫਦੀ ਫਿਰਦੀ ਆ, ਕਦੋਂ ਮਿਲੇ?
ਕਿਉਂਕਿ ਸਰੀਰ ਤੈਨੂੰ ਪਿਆਰਿਆ, ਆਤਮਾ ਨੂੰ ਪਰਮਾਤਮਾ ਦੇ ਮਿਲਾਪ ਕਰਾਉਣ ਵਾਸਤੇ ਇਹ ਸਰੀਰ ਇੱਕ ਜਰੀਆ ਬਣਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੈਨੂੰ ਮਨੁੱਖਾ ਸਰੂਪ ਤਾਂ ਮਿਲਿਆ, ਇੱਕ ਜਰੀਆ ਮਿਲਿਆ ਆਤਮਾ ਨੂੰ। ਤੇਰੀ ਆਤਮਾ ਤੜਫਦੀ ਫਿਰ ਰਹੀ ਆ, ਤੇਰੀ ਆਤਮਾ ਵਿਆਕੁਲ ਹੈ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ। ਇਹ ਜਨਮ ਉਹ ਅਕਾਲ ਪੁਰਖ ਪਰਮੇਸ਼ਰ ਨੂੰ, ਉਸ ਜਗਦੀਸ਼ ਨੂੰ, ਉਸ ਵਾਹਿਗੁਰੂ ਨੂੰ ਮਿਲਣ ਵਾਸਤੇ ਮਨੁੱਖਾ ਸਰੂਪ ਮਿਲਿਆ। ਚਿਰੰਕਾਲ ਦੇਸ ਜਰੀਆ, ਬੜੇ ਸਮਿਆਂ ਤੋਂ ਜਨਮਾਂ ਜਨਮਾਂ ਤੋਂ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਮਾਲਕਾ।